ਸਾਡੇ ਲੋਕਾਂ ਦਾ ਮਸਲਾ ਮਸਲੇ ਦਾ ਨਹੀਂ, ਮਸਾਲੇ ਦਾ ਹੈ। ਅਗਲੇ ਮਸਾਲਾ ਲਾ ਕੇ, ਪੁਰਾਣਿਆਂ ਨੂੰ ਮਸਲ ਕੇ ਮਸਲਾ ਹੀ ਖਾ ਗਏ। ਮਸਾਲਾ ਖਾ ਕੇ, ਮਸਾਲਾ ਸੁਣ ਕੇ ਲੋਕ ਮਸਲੇ ਤੋਂ ਭਟਕ ਗਏ। ਮਸਲਾ ਰਹਿਤ ਮਸਾਲੇ ਨਾਲ ਗੱਦੀ ਚੱਲੀ ਜਾਂਦੀ ਆ। ਲੋਕਾਚਾਰੀ ਕਾਬੂ ਆਉਂਦੀ ਮਸਾਲੇ ਨਾਲ ਹੈ, ਤਾਂਹੀਓ ਅਗਲੇ ਮਸਾਲਾ ਲਾਈ ਜਾਂਦੇ ਆ। ਮਸਾਲੇ ਦਾ ਤਾਂ ਮਸਲਾ ਹੀ ਕੋਈ ਨਹੀਂ ਬਾਈ ਜੀ, ਮਸਲਾ ਤਾਂ ਮਸਾਲੇ ਦਾ ਹੈ। ਮਸਲਾ ਤਾਂ ਕਨੈਣ ਹੈ, ਮਸਾਲਾ ਚਟਕਾਰੇਦਾਰ ਹੈ। ਮਸਲੇ ਤੇ ਮਸਾਲਾ ਲਾ ਦਿਓ, ਮਸਲਾ ਹੀ ਖਤਮ। ਜਦੋਂ ਮਸਲਾ ਹੀ ਖਤਮ ਤਾਂ ਪਿੱਛੇ ਮਸਾਲਾ ਹੀ ਰਹਿ ਗਿਆ। ਪਾ ਲਓ ਮਸਾਲਾ ਅੱਖਾਂ 'ਚ ਤੇ ਚੌਂ ਚੌਂ ਕਰਦੇ ਰਹੋ, ਔਖੀਆਂ ਆਹਾਂ ਭਰਦੇ ਰਹੋ, ਜਿਉਂਦੇ ਜੀ ਮਰਦੇ ਰਹੋ। ਹੁਣ ਮਸਲਾ ਅੱਖਾਂ ਦਾ ਨਹੀਂ, ਮਸਲਾ ਤਾਂ ਫੇਰ ਮਸਾਲੇ ਦੀਆਂ ਮਿਰਚਾਂ ਦਾ ਹੈ। ਮਸਲੇ ਨੇੜੇ ਨਾ ਆਇਓ, ਬਾਹਲੇ ਸਿਆਣਿਓ।